ਤੂੰ ਉੱਠ, ਤੂੰ ਜਾਗ, ਆਇਆ ਹੈ ਨਵਾਂ ਸਾਲ। ਕੀ ਸੋਚ ਰਿਹਾ ਕੱਲ੍ਹ ਕਰੂੰ, ਕੱਲ੍ਹ ਕਰੂੰ। ਤੂੰ ਉੱਠ, ਹੁਣ ਤੋਂ ਹੀ ਕਰ ਕਮਾਲ। ਤੂੰ ਉੱਠ, ਤੂੰ ਜਾਗ, ਆਇਆ ਹੈ ਨਵਾਂ ਸਾਲ। ਸੋਚ ਕਿੰਨੇ ਸੁਪਨੇ ਜਿਹੜੇ ਤੂੰ ਵੇਖਦਾ ਬੈੱਡ ਤੇ ਬੈਠ ਕੇ, ਕੀ ਤੂੰ ਇਹ ਸੁਪਨੇ ਸਾਕਾਰ ਨਹੀਂ ਕਰਨੇ? ਜੇਕਰ ਤੂੰ ਉਹਨਾਂ ਮਹਾਨ ਸ਼ਖਸੀਅਤਾਂ ਵਰਗਾ ਬਣਨਾ, ਉਹਨਾਂ ਵਰਗੀ ਜ਼ਿੰਦਗੀ ਜਿਉਣੀ ਜਿਨ੍ਹਾਂ ਵਰਗੇ ਬਣਨ ਦੇ ਤੂੰ ਸੁਪਨੇ ਸਜਾ ਰਿਹਾ, ਤਾਂ ਅੱਜ ਤੈਨੂੰ ਇਸ ਬੈੱਡ ਤੋਂ ਉੱਠਣਾ ਹੀ ਪਵੇਗਾ ਤੇ ਆਪਣੇ ਗੋਲ ਲਈ ਉਹ ਸਭ ਕੁਝ ਛੱਡਣਾ ਪਵੇਗਾ ਜੋ ਤੈਨੂੰ ਪਿੱਛੇ ਖਿੱਚ ਰਿਹਾ ਹੈ। ਮੇਰੇ ਦੋਸਤ, ਨਵਾਂ ਸਾਲ ਆਇਆ ਹੈ ਤੇ ਨਵੀਆਂ ਕੋਸ਼ਿਸ਼ਾਂ ਲਿਆਇਆ ਹੈ, ਨਵੇਂ ਕਮਾਲ ਹੋਣਗੇ। ਤੇਰੇ ਕੋਲ ਇੱਕ ਪੂਰਾ ਸਾਲ ਹੈ, ਤੇਰੇ ਕੋਲ ਤਿੰਨ ਸੌ ਪੈਂਹਠ ਦਿਨ ਹਨ ਕੁਝ ਕਰਨ ਲਈ। ਤੇ ਸੋਚ, ਜਦੋਂ ਅਗਲਾ ਸਾਲ ਆਵੇਗਾ ਉਦੋਂ ਤੱਕ ਇਸ ਸਫ਼ਰ ਵਿੱਚ ਕਿੰਨਾ ਅੱਗੇ ਵਧ ਗਿਆ ਹੋਵੇਗਾ। ਸ਼ੁਰੂਆਤ ਇਸ ਸਾਲ ਤੋਂ ਹੀ ਕਰ ਤੇ ਅਗਲੇ ਸਾਲ ਤੱਕ ਸ਼ਾਇਦ ਤੇਰਾ ਸੁਪਨਾ ਪੂਰਾ ਹੋ ਜਾਵੇ। ਤੂੰ ਜੋ ਵੀ ਕਰ ਰਿਹਾ ਹੈ ਉਹੀ ਤੈਨੂੰ ਮਿਲੇਗਾ। ਕਿਉਂ ਨਾ ਤੂੰ ਉਹ ਕਰੇ ਜੋ ਤੈਨੂੰ ਤੇਰੇ ਸੁਪਨੇ ਵੱਲ ਲੈ ਕੇ ਜਾਵੇ, ਕਿਉਂਕਿ ਇਹ ਤੇਰੇ ਤੇ ਹੈ ਕਿ ਤੂੰ ਕੀ ਕਰਨਾ ਹੈ, ਤੂੰ ਇਹ ਸਾਲ ਕਿਵੇਂ ਸ਼ੁਰੂ ਕਰਨਾ ਹੈ। ਤੂੰ ਆਪਣੇ ਸੁਪਨੇ ਪੂਰੇ ਕਰਨੇ ਨੇ ਜਾਂ ਫਿਰ ਸੋਚਦੇ ਰਹਿਣਾ ਹੈ ਕਿ ਮੈਂ ਆਹ ਕਰਾਂ, ਮੈਂ ਉਹ ਕਰਾਂ। ਸ਼ੁਰੂਆਤ ਕਰ ਤੇ ਆਪਣੇ ਪੋਜ਼ਿਟਿਵ ਸਫ਼ਰ ਲਈ ਤੁਰਨਾ ਸ਼ੁਰੂ ਕਰ। ਤੈਨੂੰ ਬਹੁਤ ਮੌਕੇ ਮਿਲਣਗੇ, ਤੇਰੀ ਮੰਜ਼ਿਲ ਕਰੀਬ ਆਵੇਗੀ। ਸੁਣ, ਤੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਹੈ ਤੇ ਬਹੁਤ ਸਾਰੀਆਂ ਗਲਤੀਆਂ ਵੀ ਕਰੇਗਾ ਜੋ ਤੈਨੂੰ ਰਵਾਉਣਗੀਆਂ ਤੇ ਤੈਨੂੰ ਡਰਾਉਣਗੀਆਂ। ਪਤਾ ਹੈ ਤੂੰ ਕੀ ਕਰਨਾ ਹੈ? ਤੂੰ ਇਹਨਾਂ ਗਲਤੀਆਂ ਨੂੰ ਮੀਲ ਪੱਥਰ ਬਣਾ ਕੇ ਆਪਣੀ ਮੰਜ਼ਿਲ ਵੱਲ ਵਧਣਾ ਹੈ। ਤੈਨੂੰ ਇੱਕ ਅਨੋਖਾ ਅਹਿਸਾਸ ਹੋਵੇਗਾ ਇਸ ਜ਼ਿੰਦਗੀ ਦਾ, ਜਿਉਣ ਦਾ, ਤੇ ਸ਼ਾਇਦ ਤੈਨੂੰ ਸਭ ਕੁਝ ਦੁਬਾਰਾ ਤੋਂ ਸ਼ੁਰੂ ਕਰਨਾ ਪੈ ਸਕੇ। ਇਸ ਤੋਂ ਪਹਿਲਾਂ ਕਿ ਤੂੰ ਆਸ ਛੱਡ ਦੇਵੇਂ ਤੇ ਰਜਾਈ ਵਿੱਚ ਲੁਕ ਜਾਵੇਂ, ਇੱਕ ਗੱਲ ਸੁਣ। It is no disgrace to start all over. It is no disgrace to start all over. It is usually an opportunity. ਮੇਰੇ ਦੋਸਤ, ਦੁਬਾਰਾ ਤੋਂ ਸ਼ੁਰੂ ਕਰਨ ਵਿੱਚ ਕੁਝ ਵੀ ਗਲਤ ਨਹੀਂ, ਸਗੋਂ ਇਹ ਇੱਕ ਮੌਕਾ ਹੈ। ਤੂੰ ਕਿਸੇ ਵੀ ਵੇਲੇ ਇਸ ਮੌਕੇ ਦਾ ਫਾਇਦਾ ਉਠਾ ਕੇ ਆਪਣੀ ਮੰਜ਼ਿਲ ਵੱਲ ਤੁਰ ਸਕਦਾ ਹੈ, ਆਪਣੀ ਮੰਜ਼ਿਲ ਪ੍ਰਾਪਤ ਕਰ ਸਕਦਾ ਹੈ। ਇਸ ਲਈ ਤੂੰ ਆਪਣੇ ਬੈੱਡ ਤੋਂ ਉੱਠ, ਸ਼ੁਰੂਆਤ ਕਰ ਆਪਣੇ ਇਸ ਸੁਹਾਵਣੇ ਸਫ਼ਰ ਲਈ।
ਡਬਲਿਊ ਵੈਰਨ ਵੋਲਫ ਨੇ ਲਿਖਿਆ ਹੈ ਕਿ ਜਿੰਨਾ ਚਿਰ ਤੁਸੀਂ ਆਸ ਨਹੀਂ ਛੱਡਦੇ ਨਾ, ਓਨਾ ਚਿਰ ਤੁਸੀਂ ਹਾਰਦੇ ਨਹੀਂ। ਮੇਰੇ ਦੋਸਤ, ਤੂੰ ਆਸ ਨਾ ਛੱਡੀਂ ਅਤੇ ਚੜ੍ਹਦੀ ਕਲਾ ਵਿੱਚ ਰਹਿ ਕੇ ਮਿਹਨਤ ਨਾਲ ਆਪਣੇ ਕਦਮ ਆਪਣੀ ਮੰਜ਼ਿਲ ਵੱਲ ਵਧਾਉਂਦਾ ਰਹੀਂ। ਇੱਕ ਕਦਮ ਹੀ ਤੈਨੂੰ ਤੇਰੀ ਮੰਜ਼ਿਲ ਤੇ ਲੈ ਕੇ ਜਾਵੇਗਾ। ਤੂੰ ਸ਼ੁਰੂਆਤ ਤਾਂ ਕਰ, ਤੂੰ ਸ਼ੁਰੂਆਤ ਕਰ, ਤੂੰ ਆਪਣੇ ਕਦਮ ਵਧਾ, ਆਪਣੇ ਸੁਪਨਿਆਂ ਦਾ ਪੋਜ਼ਿਟਿਵ ਸਮਾਜ ਸਿਰਜ, ਕਿਉਂਕਿ ਇਹ ਸੰਭਵ ਹੈ, ਕਿਉਂਕਿ ਇਹ ਸੰਭਵ ਹੈ। ਰਹਿਣ ਦਿਲ ਵਿੱਚ ਵਸਦੇ ਚਾਅ ਸੱਜਣਾ, ਤੇਰੀ ਆਸ਼ਾਵਾਦੀ ਰਹੇ ਹਵਾ ਸੱਜਣਾ। ਰਹਿਣ ਦਿਲ ਵਿੱਚ ਵਸਦੇ ਚਾਅ ਸੱਜਣਾ, ਤੇਰੀ ਆਸ਼ਾਵਾਦੀ ਰਹੇ ਹਵਾ ਸੱਜਣਾ। ਕਰ ਮਿਹਨਤਾਂ ਦਿਲ ਜਾਨ ਨਾਲ ਤੂੰ, ਹੋਊ ਚਾਰੇ ਪਾਸੇ ਵਾਹ ਵਾਹ ਸੱਜਣਾ। ਖੁਦ ਬਾਰੇ ਸੋਚੀਂ ਤੇ ਸੁਣੀਂ ਦਿਲ ਦੀ, ਨਾ ਕਰੀਂ ਦੁਨੀਆ ਦੀ ਪਰਵਾਹ ਸੱਜਣਾ। ਰਹਿ ਹੱਸਦਾ ਤੂੰ, ਵਸਦਾ ਤੂੰ, ਚਾਰੇ ਪਾਸੇ ਖੁਸ਼ੀਆਂ ਵਸਾ ਸੱਜਣਾ। ਰਹਿਣ ਦਿਲ ਵਿੱਚ ਵਸਦੇ ਚਾਅ ਸੱਜਣਾ।